ਕਹਿੰਦਾ ਮੈਨੂੰ ਕੁੜੀ ਕਹਿੰਦੀ ਅੱਜ, ਕਹਿੰਦੀ ਕਹਿੰਦੀ ਤਿਥੀ ਕਿੰਨੀ ਆ? ਮਹਾ ਕੀ ਜੀ? ਕਹਿੰਦੀ ਤਿਥੀ। ਮਹਾ ਕੀ ਕਹਿੰਦੀ ਆ ਬਾਈ ਪੁੱਛੀ। ਕਹਿੰਦਾ ਤਰੀਕ ਪੁੱਛਦੇ ਆ। ਮੈਂ ਛੱਬੀ ਤਰੀਕ ਆ ਜੀ ਅੱਜ। ਮੈਂ ਕਿਹਾ ਯਾਰ ਜੇ ਇਹਦੇ ਨਾਲ ਗੱਲਬਾਤ ਹੋ ਗਈ, ਜੇ ਲੜ ਲੁੜ ਪਈ, ਮੈਂ ਕਿਹਾ ਕੀ ਚੱਲੂ ਹੋਣਾ? ਮਹਾ ਪਤਾ ਜਮੀ ਪਿੰਡ ਵਾਲੇ ਮੁੰਡੇ ਆ। ਉੱਥੇ ਫਿਰ ਮੈਂ ਗਾਣਾ ਲਿਖਿਆ, ਕਹਿੰਦਾ ਇੱਕ ਸ਼ਹਿਰ ਨਜੀਤੇ ਕੁਝ ਦਿਨਾਂ ਦਾ ਲਾਉਂਦਾ ਸੀ ਮੈਂ ਟਰਾਈਆਂ, ਮੈਂ ਕਿਹਾ ਇਹਨੂੰ ਵੇਖਦਿਆਂ ਪੱਟ ਕੇ ਪਿੰਡਾਂ ਵਾਲੀਆਂ ਦਾ ਬਹੁਤ ਫਸਾਈਆਂ। ਉਹ ਪਾਉਂਦੀ ਸੀ ਜੀਨਾ ਸ਼ੀਨਾ, ਨਖਰੇ ਵਾਲਿਆਂ ਨੂੰ ਪਿੱਛੇ ਰੋਲਦੀ ਸੀ। ਵੀਰੇ ਪੈ ਗਿਆ ਸੀ ਪੁੱਠਾ ਪੰਗਾ, ਮੈਂ ਪੰਜਾਬੀ ਉਹ ਹਿੰਦੀ ਬੋਲਦੀ ਸੀ। ਕਹਿੰਦੀ ਕਿਆ ਹਮਾਰੇ ਵੱਲ ਆਂਖੇ ਫਾੜ ਫਾੜ ਤੁਮ ਵੇਖਤੇ ਰਹਿਤੇ ਹੋ? ਮੈਂ ਸੁਣਿਆ ਨਹੀਂ ਜੀ, ਦੁਬਾਰਾ ਦੱਸਿਓ ਕਿਆ ਤੁਮ ਕਹਤੇ ਹੋ? ਕਹਿੰਦੀ ਛੋੜ ਦੋ ਟੇਢਾ ਟੇਢਾ ਤੱਕਣਾ ਨਹੀਂ, ਕੇਸ ਪਵਾ ਦੂੰਗੀ, ਲਾਸਟ ਵਾਰਨਿੰਗ ਦੇਤੀ ਹੂੰ, ਨਹੀਂ ਪਾਪਾ ਕੋ ਬਤਾ ਦੂੰਗੀ। ਮੈਂ ਕਿਹਾ ਵੀ ਬਾਰੀ ਜਾ ਕੇ ਦੱਸ ਦੇ ਭਾਵੇਂ ਡੈਡ ਤੂੰ ਤੇਰੇ ਨੂੰ, ਨਹੀਂ ਤਾਂ ਵੇਖਿਆ ਨਹੀਂ ਫਿਰ ਲਲਕਾਰੇ ਮਾਰਦਾ ਬਾਪੂ ਮੇਰੇ ਨੂੰ। ਉਹ ਥਾਂ ਤੇ ਚੁੱਪ ਕਰ ਗਈ ਜਿਹੜੀ ਭੋਰਾ ਨਾ ਗੌਲਦੀ ਸੀ। ਵੀਰੇ ਪੈ ਗਿਆ ਸੀ ਪੁੱਠਾ ਪੰਗਾ, ਮੈਂ ਪੰਜਾਬੀ ਉਹ ਹਿੰਦੀ ਬੋਲਦੀ ਸੀ। ਕਹਿੰਦੀ ਪਿੰਡੀ ਵਾਲੇ ਸੁਖਵਿੰਦਰ, ਮੇਰਾ ਪੱਕਾ ਨਾਂ ਸੁਖਵਿੰਦਰ ਆ। ਕਹਿੰਦੀ ਪਿੰਡੀ ਵਾਲੇ ਸੁਖਵਿੰਦਰ ਤੁਮ ਕਿਤਨੇ ਦੇਸੀ ਹੋ, ਇਹ ਕੁੜਤੇ ਪਜਾਮੇ ਉੱਪਰ ਕੀ ਕੋ ਲੈਤੇ ਕਾਲੀ ਖੇਸੀ ਹੋ। ਮੈਂ ਸਭ ਕੁਝ ਲੱਗ ਜੂ ਪਤਾ ਕਭੀ ਪਿੰਡ ਤੋਂ ਆਣਾ ਤੁਮ। ਕਹਿੰਦੀ ਜਾਨ ਨਿਕਲ ਜੂ ਤੂੰ ਤੇ ਛੋੜ ਕੇ ਨਾ ਜਾਣਾ ਤੁਮ। ਲਓ ਜੀ, thank you ਸੱਬਾ।
ਅੱਛਾ ਬਾਈ।